ਹਾਂਜੀ ਸੋਹਣਿਓ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜਿਹੜਾ ਤੁਸੀਂ ਟਰੈਕਟਰ ਦੇਖ ਰਹੇ ਹੋਗੇ, ਇਹ ਜਿਹੜਾ ਹੈਗਾ ਫਾਰਮਟਰੈਕ ਕੰਪਨੀ ਨੇ ਲਾਂਚ ਕੀਤਾ ਵਰਲਡ ਮੈਕਸ ਸੀਰੀਜ਼ ਦੇ ਵਿੱਚ। ਪਹਿਲਾਂ ਲੁੱਕ ਤੁਸੀਂ ਦੇਖ ਸਕਦੇ ਹੋ, ਜਹਾਜ਼ੀ ਲੁੱਕ ਟਰੈਕਟਰ ਦੀ ਤੁਹਾਨੂੰ ਲੱਗੂਗੀ ਤੇ ਬਹੁਤ ਸੋਹਣਾ ਪੀਸ ਜਿਹੜਾ ਇਹ ਟਰੈਕਟਰ ਤੁਹਾਨੂੰ ਦਿੱਤਾ ਹੈ ਕੰਪਨੀ ਨੇ। ਪਹਿਲਾਂ ਤਾਂ ਇਹਦੇ ਫਾਇਦੇ ਤੁਹਾਨੂੰ ਮੈਂ ਦੱਸ ਦਵਾਂ। ਇਹ ਫੀਚਰਲੈਸ ਟਰੈਕਟਰ ਹੈਗਾ ਪੂਰਾ, ਗੇਅਰਾਂ ਦੇ ਵਿੱਚ ਵੀ, ਮੂਹਰੋਂ ਫਰੰਟ ਹਿੱਸੇ ਤੋਂ ਵਿੱਚੋਂ ਵੀ ਤੇ ਲਾਈਟਾਂ ਪੱਖੋਂ ਵੀ ਤੁਸੀਂ ਦੇਖ ਹੀ ਸਕਦੇ ਹੋਗੇ। ਬਾਕੀ ਗਰਮ ਗੁਰਮ ਹੋਣ ਤੋਂ ਜਾਲੀਆਂ ਪੂਰੀਆਂ ਐਨ ਬਣਾ ਕੇ ਲਾਈਆਂ ਹੋਈਆਂ ਨੇਗੀਆਂ ਤੇ ਸਿੰਗਲ ਪੀਸ ਸ਼ੋਅ ਹੈਗੀ ਇਹਦੀ ਟਰੈਕਟਰ ਦੀ, ਸਿੰਗਲ ਪੀਸ ਸ਼ੋਅ ਦੇ ਵਿੱਚ ਆਉਂਦਾ ਹੈਗਾ। ਤੁਸੀਂ ਇੱਧਰੋਂ ਦੇਖੋ ਪਹਿਲਾਂ ਤਾਂ ਐਡਜਸਟੇਬਲ ਕਿੰਨਾ ਟਰੈਕਟਰ, ਕੰਫਰਟ ਵੀ ਪੂਰਾ ਹੈਗਾ ਤੇ ਖੁੱਲ੍ਹਾ ਡੁੱਲਾ ਐਨ ਟਰੈਕਟਰ ਬਣਾਇਆ ਹੋਇਆ। ਗੇਅਰਾਂ ਦੀ ਮੈਂ ਤੁਹਾਨੂੰ ਗੱਲ ਦੱਸਾਂ, ਗੇਅਰ ਇਹਦੇ ਪੂਰੇ ਮੈਂ ਸਮਝਾਊਂਗਾ ਤੁਹਾਨੂੰ। ਬਹੁਤ ਸੋਹਣਾ ਗੇਅਰ ਲੱਗਿਆ ਹੋਇਆ ਟਰੈਕਟਰ ਨੂੰ। ਤੇ ਸਭ ਤੋਂ ਪਹਿਲਾਂ ਇੰਜਣ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਚਾਰ ਸਿਲੰਡਰ ਆਪਣਾ ਬਿਨਾਂ ਸੀ ਆਰ ਡੀ ਤੋਂ ਇਹਦੇ ਵਿੱਚ ਇੰਜਣ ਆਉਂਦਾ ਟਰੈਕਟਰ ਦੇ ਵਿੱਚ। ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਮਾਈਕੋ ਪੰਪ ਦੇ ਵਿੱਚ ਆਉਂਦਾ। ਦੇਖੋ ਸ਼ੋਅ ਦੇਖੋ ਪਹਿਲਾਂ ਤਾਂ, ਦੋਨੇ ਪਾਸੇ ਸੌਕਰ ਲੱਗੇ ਹੋਏ ਆ, ਇਹਨੂੰ ਜੈਕ ਲੱਗੇ ਹੋਏ ਹੈਗੇ, ਆਪਾਂ ਕਹਿ ਸਕਦੇ ਹਾਂ ਜੈਕ ਲੱਗੇ ਹੋਏ ਨੇਗੇ। ਆਰਾਮ ਨਾਲ ਉੱਪਰ ਖੜ੍ਹ ਜਾਂਦੀ ਹੈ ਜਾ ਕੇ ਸ਼ੋਅ, ਕੋਈ ਚੱਕਣ ਦਾ ਆਪਾਂ ਨੂੰ ਕੋਈ ਉਹ ਨਹੀਂ ਹੈਗਾ ਵੀ ਚੱਕ ਹੀ ਖੜ੍ਹਨਾ। ਤੇ ਫੁੱਲ ਵੱਡਾ ਹੈਵੀ ਰੇਡੀਏਟਰ ਲੱਗਿਆ ਹੋਇਆ। ਤੇ ਏਅਰ ਕਲੀਨਰ ਦੇਖੋ ਤੁਸੀਂ, ਇਹ ਇਕੱਲਾ ਫਲਿੱਪਕਾਰਟ ਦਾ ਜਿਹੜਾ ਏਅਰ ਉਹ ਹੈਗਾ, ਫਲੀਟ ਗਾਰਡ ਦਾ, ਸੌਰੀ ਫਲੀਟ ਗਾਰਡ ਦਾ ਏਅਰ ਕਲੀਨਰ ਲੱਗਿਆ ਹੋਇਆ ਪੂਰਾ ਹੈਵੀ। ਇਹ ਇਕੱਲੇ ਹੀ ਮੁੱਲਾ ਬਾਰਾਂ ਤੇਰਾਂ ਹਜ਼ਾਰ ਰੁਪਏ ਦਾ ਹੋਊਗਾ ਜਿਹੜਾ ਕੰਪਨੀ ਨੇ ਲਾਇਆ ਹੋਇਆ। ਤੇ ਬੈਟਰੀ ਦੀ ਫਰੰਟ ਦੇ ਉੱਪਰ ਆ ਜਾਂਦੀ ਹੈ ਤੇ ਵੱਧ ਪਾਵਰ ਵਾਲੀ ਬੈਟਰੀ ਹੈ, ਇਹ ਵੱਡੀ ਬੈਟਰੀ ਹੈਗੀ ਟਰੈਕਟਰ ਨੂੰ ਲਾਈ ਹੋਈ ਹੈ ਜਿਹੜੀ। ਤੇ ਹਿੱਸੇ ਦੀ ਗੱਲ ਕਰਾਂ ਤਾਂ ਇਹਦੇ ਵਿੱਚ ਐਸਕੋਰਟ ਕੰਪਨੀ ਦਾ ਹਿੱਸਾ ਆ ਜਾਂਦਾ, ਬਹੁਤ ਹੀ ਸੋਹਣਾ ਲੱਗਾ, ਜ਼ਬਰਦਸਤ ਹਿੱਸਾ ਲੱਗਿਆ ਹੋਇਆ ਤੇ ਤੁਸੀਂ ਦੇਖ ਸਕਦੇ ਹੋ। ਤੇ ਫਰੰਟ ਵੇਟ ਆ ਜਾਂਦੇ ਨੇ, ਇੱਕ ਵੇਟ ਇਹਦਾ ਜਿਹੜਾ ਹੈਗਾ ਵੀਰੇ ਤੁਸੀਂ ਦੇਖ ਸਕਦੇ ਹੋ ਬਾਈ ਕੇ ਜੀ ਦਾ, ਤੇ ਇਹਦੇ ਉੱਪਰ ਹੈਗੇ ਨੇ ਇੱਕ ਤੇ ਦੋ ਤਿੰਨ ਚਾਰ ਪੰਜ ਛੇ, ਛੇ ਵੇਟ ਨੇ ਇਹਦੇ ਉੱਪਰ ਲੱਗੇ ਹੋਏ, ਬਾਈ ਕੇ ਜੀ ਦੀਆਂ ਛੇ ਪਲੇਟਾਂ ਨੇਗੀਆਂ। ਤੇ ਇੰਜਣ ਦੀ ਗੱਲ ਮੈਂ ਤੁਹਾਨੂੰ ਸਮਝਾ ਰਿਹਾ ਸੀਗਾ, ਇੰਜਣ ਜਿਹੜਾ ਇਹਦਾ ਚਾਰ ਸਿਲੰਡਰ ਇੰਜਣ ਆਉਂਦਾ ਮੈਕੋ ਪੰਪ ਦੇ ਵਿੱਚ, ਬੌਸ ਦਾ ਇਹਦੇ ਪੰਪ ਲੱਗਿਆ ਹੋਇਆ ਤੇ ਸਾਰਾ ਟਰੈਕਟਰ ਸਿੱਧਾ ਹੈਗਾ, sober tractor, C R D I ਨਹੀਂ ਹੈਗਾ ਤੇ ਸੀ ਆਰ ਡੀ ਨਹੀਂ ਹੈਗਾ, ਕੋਈ ਇਹਦਾ ਪੰਗਾ ਪੁੰਗਾ ਨਹੀਂ ਹੈਗਾ, ਕੋਈ ਬੱਤੀ ਆਊ ਜਾਂ ਕੋਈ ਸੈਂਸਰ ਆਊਗਾ ਖਰਾਬ ਹੋਊਗਾ, ਕੋਈ ਇਹਦੇ ਵਿੱਚ ਉਹ ਨਹੀਂ ਹੈਗਾ। ਬਿਨਾਂ ਟਰਬੋ ਤੋਂ ਹੈ, ਵਿੱਚ ਹੀ ਢੋਲਕੀ ਲੱਗੀ ਹੋਈ ਆ। ਤੇ ਜਿਹੜੀ ਇਹ ਤੁਸੀਂ ਟੈਂਕੀ ਦੇਖ ਰਹੇ ਹੋ, ਪਾਵਰ ਸਟੀਅਰਿੰਗ ਦੀ ਟੈਂਕੀ, ਇਹਦੇ ਅਲੱਗ ਆਉਂਦੀ ਆ। ਦੋ ਲੀਟਰ ਤੇਲ ਇਹਦਾ ਜਿਹੜਾ ਪਾਵਰ ਸਟੀਅਰਿੰਗ ਦਾ, ਅਗਰ ਤੁਹਾਨੂੰ ਖੋਲ੍ਹਣਾ ਪੈਂਦਾ, ਉਹ ਕੋਈ ਪਾਈਪ ਵੀ ਖੋਲ੍ਹਣਾ ਪੈਂਦਾ ਤਾਂ ਉਹ ਦੋ ਲੀਟਰ ਹੀ ਪਊਗਾ ਤੁਹਾਡਾ, ਦੋ ਲੀਟਰ ਦੀ ਖਰਚ ਹੈਗਾ। ਇਹ 'ਚ ਕੋਈ ਐ ਨਹੀਂ ਹੈਗਾ ਵੀ ਸਾਰਾ ਤੇਲ ਖਰਾਬ ਹੋਊਗਾ ਤੇ ਪੰਪ ਨੂੰ ਜੀ ਨੁਕਸਾਨ ਨਹੀਂ ਹੁੰਦਾ ਹੈਗਾ ਇਹਦਾ ਜਿਹੜਾ ਅਲੱਗ ਹੁੰਦਾ ਤੇਲ ਪਾਵਰ ਸਟੀਅਰਿੰਗ ਦਾ। ਤੇ ਬਾਕੀ ਸਾਥੀਓ, ਹੁਣ ਆ ਗਈ ਗੱਲ ਗੇਅਰ ਦੀ। ਜਿਹੜਾ ਤੁਸੀਂ ਦੇਖ ਸਕਦੇ ਹੋ ਪੈਂਟਾ ਚੌਵੀ ਗੇਅਰ ਨੇਗੇ, ਸ਼ਟਲ ਸ਼ਿਫਟ ਇਹਦੇ ਲੀਵਰ ਲੱਗਿਆ ਹੋਇਆ ਤੇ ਉਸੇ ਲੀਵਰ ਦੇ ਵਿੱਚ ਸਪੈਸ਼ਲ ਗੇਅਰ ਹੈ। ਤੁਸੀਂ ਦੇਖ ਸਕਦੇ ਹੋਗੇ ਸ਼ਟਲ ਗੇਅਰ ਜਿਹੜਾ ਇਹ ਵਾਲਾ ਲੱਗਿਆ ਹੋਇਆ ਇਹਨੂੰ। ਇਹਦਾ ਸਿਰਫ ਮਤਲਬ ਇਹ ਹੈਗਾ, ਜਿਵੇਂ ਹੁਣ ਦੂਜੀਆਂ ਕੰਪਨੀਆਂ ਦੇ ਰਹੀਆਂ ਚੇਂਜਰ ਗੇਅਰ, ਉਹਦੇ ਵਿੱਚ ਸਿਰਫ ਇੰਨਾ ਕੁ ਵੀ ਇਹਦੇ ਉੱਤੇ ਚੇਂਜਰ ਲੱਗਿਆ ਹੁੰਦਾ ਹੈਗਾ, ਆਪਾਂ ਉਹਨੂੰ ਫਰੰਟ 'ਤੇ ਲਿਜਾ ਸਕਦੇ ਹਾਂ ਟਰੈਕਟਰ ਨੂੰ ਅਤੇ ਬੈਕ ਲਿਜਾ ਸਕਦੇ ਹੈਗੇ। ਇਹਦੇ ਵਿੱਚ ਇੱਥੇ ਦਿੱਤਾ ਹੋਇਆ ਇਸੇ ਲੀਵਰ ਦੇ ਵਿੱਚ ਜਿਹੜਾ ਸ਼ਟਲ ਗੇਅਰ ਹੈਗਾ, ਪਹਿਲਾਂ ਤਾਂ ਆਪਾਂ ਫਰੰਟ ਦੇ ਵਿੱਚ ਲੈ ਜਾਂਗੇ, ਕਲੱਚ ਦੱਬੇ ਬਿਨਾਂ ਇਹ ਗੇਅਰ ਨਹੀਂ ਪੈਂਦਾ ਵੀਰੇ, ਹੁਣ ਪਿਆ। ਅਤੇ ਇਹਨੂੰ ਫਰੰਟ ਦੇ ਵਿੱਚ ਲੈ ਜਾਂਗੇ ਅਤੇ ਰੀਅਰ ਦੇ ਵਿੱਚ ਲੈ ਜਾਂਗੇ ਅਤੇ ਇਹਦੇ ਨਾਲ ਥੋੜ੍ਹਾ ਜਿਹਾ ਇੱਧਰ ਨੂੰ ਕਰਕੇ ਐਂ ਪਾਵਾਂਗੇ ਤਾਂ ਸਪੈਸ਼ਲ ਗੇਅਰ ਲੱਗ ਜੂ। ਸਪੈਸ਼ਲ ਗੇਅਰ ਦਾ ਮਤਲਬ ਇਹ ਜਿਹੜਾ ਮਤਲਬ ਇੱਧਰੋਂ ਲੋਅ ਦੇ ਵਿੱਚ ਟਰੈਕਟਰ ਚੱਲ ਰਿਹਾ, ਤੁਸੀਂ ਇੱਧਰੋਂ ਸਪੈਸ਼ਲ ਗੇਅਰ ਲਾਓਗੇ ਤਾਂ ਇਹਦਾ ਤੋਰਾ ਜਿਹੜਾ ਹੈਗਾ ਵੀਰੇ, ਜੇ ਹੁਣ ਪੰਜਾਹ ਪਰਸੈਂਟ 'ਤੇ ਚੱਲ ਰਿਹਾ ਹੈਗਾ, ਮਤਲਬ ਪੰਜਾਹ ਚੱਕਰ ਕਰ ਰਿਹਾ, ਤਾਂ ਇਹ ਘਟਾ ਕੇ ਪੱਚੀ ਚੱਕਰਾਂ ਦੇ ਉੱਪਰ ਆ ਜਾਊਗਾ ਅਤੇ ਇਹਦਾ ਚੱਕਰ ਇੰਨਾ ਘੱਟ ਜੂਗਾ ਟਰੈਕਟਰ ਦਾ। ਸਪੈਸ਼ਲ ਗੇਅਰ ਦਾ ਮੇਨ ਇਹੀ ਹੈਗਾ। ਅਤੇ ਆਈ ਪੀ ਟੀ ਓ ਦੇ ਹੱਥ ਵਿੱਚ ਆਊਗੀ ਤੁਹਾਨੂੰ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਚੀਜ਼ ਲਗਾਈ ਹੋਈ ਹੈ ਟਰੈਕਟਰ ਦੇ ਉੱਪਰ, ਆਈ ਪੀ ਟੀ ਓ, ਪੀ ਟੀ ਓ ਵਾਲਾ ਕਲੱਚ ਕਹਿ ਸਕਦੇ ਹਾਂ ਆਪਾਂ ਇਹਨੂੰ। ਅਤੇ ਹੋਰ ਨਾਲ ਹੀ ਨਾਲ ਇੱਧਰ ਜਿਹੜੇ ਆਪਣਾ ਗੇਅਰ ਆ ਗਏ, ਦੇਖੋ ਇਹ ਪਹਿਲਾ ਦੂਜਾ ਗੇਅਰ ਆ ਗਿਆ। ਇਹ ਸਾਰਾ ਫੁੱਲੀ ਸੈਂਕਰੋ ਹੈ ਵੀਰੇ, ਦੇਖੋ ਆਰਾਮ ਨਾਲ ਪਈ ਜਾਂਦੇ ਆ ਗੇਅਰ, ਬਹੁਤ ਸੋਹਣੇ ਗੇਅਰ ਲੱਗੇ ਹੋਏ ਆ। ਅਤੇ ਇੱਧਰ ਲੀਵਰ ਜਿਹੜਾ ਨਾਲ ਹਾਈ ਲੋ ਦਾ ਲੀਵਰ ਵੀ ਇਹਦੇ ਜਿਹੜਾ ਚਾਰ ਗੇਅਰ ਆਪਣੇ ਦਿੱਤੇ ਹੋਏ ਹੈਗੇ, ਚਾਰ ਗੇਅਰ ਦਿੱਤੇ ਹੋਏ ਆ, ਇਹਦੇ ਨਾਲ ਹੀ ਹਾਈ ਲੋ ਵਾਲਾ ਆ ਗਿਆ। ਇੱਧਰੋਂ ਲੋ ਲਾ ਲਓਗੇ ਤਾਂ ਇੱਧਰੋਂ ਸਪੈਸ਼ਲ ਲਾ ਲਓਗੇ, ਤੋਰਾ ਬਿਲਕੁਲ ਘੱਟ ਜੂਗਾ, ਕੋਈ ਮਤਲਬ ਉਹ ਨਹੀਂ ਹੈਗਾ। ਇੱਧਰ ਤੁਹਾਡਾ ਜਿਹੜਾ ਮਰਜ਼ੀ ਗੇਅਰ ਲੱਗਿਆ ਹੋਇਆ, ਸਮਝਣ ਵਾਲੀ ਗੱਲ ਹੈਗੀ। ਇੱਧਰੋਂ ਜਿਹੜੇ ਤੁਹਾਡਾ ਗੇਅਰ ਹੈਗੇ ਨੇਗੇ ਇੱਕ ਦੋ ਤਿੰਨ ਚਾਰ, ਇੱਧਰ ਚਾਹੇ ਚੌਥਾ ਗੇਅਰ ਤੁਹਾਡਾ ਲੱਗੂਗਾ ਤਾਂ ਇੱਧਰ ਫਰੰਟ ਦੇ ਚੌਥੇ ਗੇਅਰ 'ਚ ਤੁਰੂਗਾ ਟਰੈਕਟਰ, ਤੁਰਦੀ ਹੁੰਦਾ ਹਰ ਇੱਕ। ਤਾਂ ਇਹਦੇ ਜਦੋਂ ਆਪਣੇ ਆਹ ਲੀਵਰ ਖਿੱਚਿਆ ਵੀਰੇ, ਆਹ ਲੀਵਰ ਖਿੱਚ ਦਿੱਤਾ ਜਦੋਂ, ਤਾਂ ਇਹ ਚਾਰੇ ਗੇਅਰਾਂ ਦੇ ਵਿੱਚ ਬੈਕ ਭੱਜੂਗਾ ਟਰੈਕਟਰ। ਇਹਦੇ ਵਿੱਚ ਚੇਂਜਰ ਗੇਅਰ ਦੇ ਵਿੱਚ ਇਹ ਕਾਬਲੀਅਤ ਹੁੰਦੀ ਹੈ। ਅਤੇ ਨਾਲ ਹੀ ਆ ਗਏ ਇਹਦੇ ਲਿਫਟ ਦੇ ਜਿਹੜੇ ਲੀਵਰ ਨੇਗੇ, ਤੇ ਤੁਸੀਂ ਦੇਖੋ ਕਿੰਨੇ ਆਰਾਮ ਦੇ ਨਾਲ ਲਗਾਏ ਹੋਏ ਨੇ, ਸੋਫਟਲੀ ਚੱਕੇ ਜਾਂਦੇ ਹੈਗੇ, ਕੋਈ ਉਹ ਨਹੀਂ ਹੈਗਾ। ਡਿਫੈਂਸ ਡਿਫੈਂਸਰ ਲੋਕ ਇਹਦੇ ਟਰੈਕਟਰ ਦੇ ਆਉਂਦਾ ਹੈਗਾ, ਫਾਰਮ ਟਰੈਕ ਸੱਠ ਦੇ ਨਹੀਂ ਆਉਂਦਾ ਹੈਗਾ, ਉਹ ਵਰਲਡ ਮੈਕਸ ਦੇ ਆਉਂਦਾ ਹੈਗਾ। ਇੱਧਰ ਜਿਹੜਾ ਲੀਵਰ ਹੈਗਾ ਆਪਣਾ ਫੋਰ ਬਾਈ ਫੋਰ ਵਾਲਾ ਉਰੇ ਦਿੱਤਾ ਹੋਇਆ। ਅਤੇ ਉੱਪਰੋਂ ਤੁਸੀਂ ਟਰੈਕਟਰ ਦੇਖ ਸਕਦੇ ਹੋਗੇ, ਪੈਰਦਾਨ ਵਗੈਰਾ, ਹੀਟ ਗਾਰਡ ਵਗੈਰਾ ਬਹੁਤ ਸੋਹਣੇ ਲਗਾਏ ਹੋਏ ਨੇ। ਅਤੇ ਬਾਕੀ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਅਗਰ ਹੋਰ ਕੋਈ ਜਾਣਕਾਰੀ ਲੈਣੀ ਹੁੰਦੀ ਹੈ। ਅਤੇ ਇੱਕ ਹੋਰ ਖਾਸੀਅਤ ਇਹਦੇ ਪੀਟੀਓ ਨੂੰ ਜਿਹੜਾ ਹੈਗਾ ਵੀਰੇ, ਤੁਹਾਨੂੰ ਮੈਂ ਦਿਖਾ ਦੇਵਾਂ।
ਇਹ ਇੱਕ ਮਿੰਟ, ਇਹਨੂੰ ਇਹ ਲੌਕ ਦਿੱਤਾ ਹੋਇਆ ਕੰਪਨੀ ਨੇ। ਅਗਰ ਮਤਲਬ ਇਹਦਾ ਲੌਕ ਦਾ ਮਤਲਬ ਇਹ ਹੈਗਾ ਕਿ ਅਗਰ ਤੁਸੀਂ ਇਹ ਟਰੈਕਟਰ ਨੂੰ ਜ਼ਿਆਦਾ ਦੇਰ ਤੱਕ ਖੜਾਉਣੇ ਹੋਵੇ ਚਲਾ ਕੇ, ਤਾਂ ਇਹ ਕਲੱਚ ਨੂੰ ਲੌਕ ਲਗਾ ਦਿਓ, ਕਲੱਚ ਦੱਬਿਆ ਰਹੂਗਾ ਅਤੇ ਪੀਟੀਓ ਤੁਹਾਡੀ ਫਰੀ ਰਹੂਗੀ। ਉਹਦਾ ਕੰਮ ਇਹ ਹੁੰਦਾ ਵੀ ਕਲੱਚ ਪਲੇਟ ਕਈ ਵਾਰ ਚਿਪ ਜਾਂਦੀ ਹੁੰਦੀ ਹੈਗੀ ਅਤੇ ਇੱਧਰੋਂ ਗੇਅਰਾਂ ਦੇ ਵਿੱਚ ਟਰੈਕਟਰ ਤੰਗ ਕਰਦਾ ਆਪਾਂ ਨੂੰ, ਫਿਰ ਮਿਸਤਰੀ ਬੁਲਾਉਣਾ ਪੈਂਦਾ, ਅਤੇ ਇਹਨੂੰ ਆਪਾਂ ਲੌਕ ਲਗਾ ਸਕਦੇ ਹੈਗੇ। ਅਤੇ ਇਹਦਾ ਵੀ ਬਹੁਤ ਫਾਇਦਾ ਹੈਗਾ, ਕੰਪਨੀ ਨੇ ਬਹੁਤ ਸੋਹਣੀ ਚੀਜ਼ ਲਾਈ ਹੈ। ਅਤੇ ਬਾਕੀ ਤੁਹਾਨੂੰ ਬੈਕ ਤੋਂ ਦਿਖਾ ਦੇਵਾਂ, ਇਹਦੇ ਵਿੱਚ ਬੈਕ ਹੀ ਹਿੱਸਾ ਹਿੱਸਾ ਤੁਸੀਂ ਦੇਖ ਸਕਦੇ ਹੋ। ਪਿੱਛੋਂ ਇੰਡੀਕੇਟਰ ਵਗੈਰਾ ਵੀ ਬਹੁਤ ਸੋਹਣੇ ਲਗਾਏ ਹੋਏ ਨੇਗੇ। ਪਿੱਛੋਂ ਹਿੱਸਾ ਦਾ ਪੂਰਾ ਜ਼ਬਰਦਸਤ ਬਣਾਇਆ ਹੋਇਆ, ਪਲੈਨਟਰੀ ਗੀਅਰ ਦੇ ਹਿੱਸਾ ਲੱਗਿਆ ਹੋਇਆ, ਈ ਪੀ ਆਈ ਵੀ ਕਹਿ ਦਿੰਦੇ ਆਪਾਂ, ਫਾਰਮ ਟਰੈਕ ਦੇ ਈ ਪੀ ਆਈ ਆਉਂਦਾ, ਇਹਦੇ ਪਲੈਨਟਰੀ ਗੀਅਰ ਹਿੱਸਾ ਲੱਗਿਆ ਹੋਇਆ। ਅਤੇ ਸਤਾਈ ਸੌ ਕੇ ਜੀ ਦੀ ਲਿਫਟ ਹੈਗੀ। ਕੰਪਨੀ ਨੇ ਸੱਤ ਸਾਲ ਦੀ ਵਾਰੰਟੀ ਇਹ ਟਰੈਕਟਰ ਦੀ ਦਿੱਤੀ ਹੋਈ ਹੈ। ਲਿੰਕਾਂ ਵਗੈਰਾ ਪੂਰੀਆਂ ਹੈਵੀ ਲਾਈਆਂ ਹੋਈਆਂ ਨੇਗੀਆਂ, ਦੇਸੀ ਸਮਾਨ ਕੋਈ ਨਹੀਂ ਹੈਗਾ ਟਰੈਕਟਰ ਦੇ ਉੱਪਰ। ਹੁੱਕ ਵੀ ਪੂਰੀ ਹੈਵੀ ਲੱਗੀ ਹੋਈ ਹੈ ਕੰਪਨੀ ਵੱਲੋਂ, ਸਾਰਾ ਸਮਾਨ ਕੰਪਨੀ ਵੱਲੋਂ ਆਉਂਦਾ ਇਹਦੇ, ਕੋਈ ਆਪਾਂ ਬਾਹਰੋਂ ਨਹੀਂ ਲਿਆ ਕੇ ਲਾਉਂਦੇ ਹੈਗੇ ਇਹਦੇ ਕੋਈ ਚੀਜ਼, ਹੁੱਕ ਟੰਗਤੀ ਜਾਂ ਬਾਹਰੋਂ ਕੁਛ ਹੋਰ ਨਹੀਂ, ਸਾਰਾ ਕੰਪਨੀ ਵੱਲੋਂ ਆਉਂਦਾ। ਅਤੇ ਬਾਕੀ ਤੁਸੀਂ ਬਣਾਵਟ ਤੁਸੀਂ ਦੇਖ ਹੀ ਸਕਦੇ ਹੋ। ਇਹ ਮਾਡਲ ਜਿਹੜਾ ਹੈਗਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਫਾਰਮ ਟਰੈਕ ਦਾ ਸੱਠ ਪਚਵੰਜਾ ਵਰਲਡ ਮੈਕਸ ਸੀਰੀਜ਼ ਦੇ ਵਿੱਚ ਫਾਰਮ ਟਰੈਕ ਸੱਠ ਪਚਵੰਜਾ ਇਹ ਟਰੈਕਟਰ ਹੈਗਾ ਮਾਡਲ। ਅਤੇ ਇਹ ਕੋਈ ਸੀ ਆਰ ਡੀ ਨਹੀਂ, ਮੈਕੋ ਪੰਪ ਦੇ ਵਿੱਚ ਆਉਂਦਾ। ਕੋਈ ਵੀਰ ਹੁੰਦਾ ਵੀ ਸੀ ਆਰ ਡੀ ਨਹੀਂ ਲੈਣ ਵਾਲਾ ਹੁੰਦਾ ਤਾਂ ਇਹ ਮੈਕੋ ਪੰਪ ਦੇ ਵਿੱਚ ਆਉਂਦਾ। ਬਾਕੀ ਦੱਸਿਓ ਵੀਡੀਓ ਕਿਵੇਂ ਲੱਗੀ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ।